ਆਣਾ ਵਾਸ਼ਿਆਂ ਲਈ ਇੱਕ ਟ੍ਰੈਫਿਕ ਦੀ ਸਮੱਸਿਆ ਨਾਲ ਲੈ ਕੇ ਮਾਨਜੋਗ ਪੁਲਿਸ ਕਮਿਸ਼ਨਰ ਮਾਨਜੋਗ ACP ਟ੍ਰੈਫਿਕ ਦੇ ਨੀਆ ਬੰਸਾਰਪਰੀ ਆ ਰੋਡ ਹੈ ਜਿਹੜੀ ਉਧਰੋਂ ਰੋਂਗ ਸਾਈਡ ਆ ਕੇ ਗਿਲਚੌਂਗ ਵਾਲਾ ਪੁਲ ਤੜਕੇ ਰੋਂਗ ਸਾਈਡ ਆਉਂਦੀ ਹੈ ਇਹ ਜਿਹੜਾ ਰੋਡ ਹੈ ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰੇ 1 ਵਜੇ ਤੱਕ ਜਿਹੜਾ ਇਹ ਰੋਡ ਬੰਦ ਹੋਇਆ ਕਰੇਗਾ ਟੈਸਟਿੰਗ ਹੋਇਆ ਕਰੇਗੀ ਤਾਂ ਜੋ ਜਿਹੜੇ ਲੋਕ ਇੱਥੇ ਰੋਂਗ ਸਾਈਡ ਆਉਂਦੇ ਨੇ ਇਹ ਇਹਨਾਂ ਦਾ ਆਉਣਾ ਬੰਦ ਹੋਵੇ ਕਿਉਂਕਿ ਇਸ ਨਾਲ ਰੋਂਗ ਸਾਈਡ ਆਉਣ ਦੇ ਨਾਲ ਜਿਹੜੇ ਆਹ ਟਰਨ ਕਰਨ ਲੈਂਦੇ ਨੇ ਕਰਨ ਲੈਂਦੇ ਨੇ ਤਾਂ ਇਹ ਜਿਹੜੇ ਹਾਈਵੇ ਤੇ ਬੱਸਾਂ ਆਉਂਦੀਆਂ ਨੇ ਜਿਹੜੀਆਂ ਵੱਡੀਆਂ ਜਿਨ੍ਹਾਂ ਨੇ ਸਮਰਾਲਾ ਕੌਂ ਤੋਂ ਪੜਨਾ ਹੁੰਦਾ ਵੱਡੀ ਟ੍ਰੈਫਿਕ ਦਾ ਪਿੱਛੇ ਲੰਬਾ ਜਮ ਲੱਗ ਜਾਂਦਾ ਉਹ ਦੇਖੋ ਉਹ ਰੋਂਗ ਸਾਈਡ ਆ ਰਿਹਾ ਜੀ ਉਹਨਾਂ ਦੇ ਕੋਲ ਜਮ ਲੱਗ ਗਿਆ ਹੁਣ ਹੁਣ ਉਹ ਦੇਖ ਕੇ ਪਿੱਛੇ ਮੁੜ ਰਹੇ ਨੇ ਕਿਉਂ ਕਿਉਂਕਿ ਜਿਹੜਾ ਇਹ ਟ੍ਰੈਫਿਕ ਆ ਕਿਤੇ ਨਾ ਕਿਤੇ ਨਿਯਮਾਂ ਦੀ ਧੱਜੇ ਉਡਾ ਰਿਆ ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਦਾ ਸਿਟੀ ਹੈਡਲਾਈਨ ਮੈਂ ਤੁਹਾਡਾ ਆਪਣਾ ਹੋਸਟ ਅਮਿਤ ਸਿੰਘ ਲੁਧਿਆਣਾ ਵਾਸੀਆਂ ਲਈ ਇੱਕ ਖਬਰ ਅਹਿਮ ਖਬਰ ਸਾਹਮਣੇ ਲੈ ਕੇ ਆਇਆ ਹਾਂ ਤੁਮ ਦਾਦੀ ਦੇ ਲੁਧਿਆਣਾ ਵਾਸੀਆਂ ਲਈ ਇੱਕ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਮਾਨਜੋਗ ਪੁਲਿਸ ਕਮਿਸ਼ਨਰ ਮਾਨਜੋਗ ਏਸੀਪੀ ਟ੍ਰੈਫਿਕ ਦੇ ਨਿਯਮਾਂ ਤੋਂ ਹਾਰ ਜਿਹੜੀ ਆ ਰੋਡ ਹੈ ਜਿਹੜੀ ਉਧਰੋਂ ਰੌਂਗ ਸਾਈਡ ਆ ਕੇ ਆ ਜਿਹੜਾ ਜਿੰਚੌਂਕ ਵਾਲਾ ਪੁਲ ਚੜਦੀ ਆ ਮੋਡਲ ਟਾਊਨ ਤੋਂ ਨਿਕਲ ਕੇ ਆ ਕੇ ਜਿਹੜੀ ਹੈ ਦੁਗਰੀ ਤੋਂ ਜਿਹੜੀ ਆ ਕੇ ਗਿਲਚੋਂਗ ਵਾਲਾ ਪੁਲ ਟੜ ਕੇ ਰੋਂਗ ਸਾਈਡ ਆਉਂਦੀ ਹੈ ਇਹ ਜਿਹੜਾ ਰੋਡ ਹੈ ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰੇ 1 ਵਜੇ ਤੱਕ ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰੇ 1 ਵਜੇ ਤੱਕ ਜਿਹੜਾ ਇਹ ਰੋਡ ਬੰਦ ਹੋਇਆ ਕਰੇਗਾ ਟੈਸਟਿੰਗ ਹੋਇਆ ਕਰੇਗੀ ਤਾਂ ਜੋ ਜਿਹੜੇ ਲੋਕ ਇਸੇ ਰੋਂਗ ਸਾਈਡ ਆਉਂਦੇ ਨੇ ਇਹ ਇਹਨਾਂ ਦਾ ਆਉਣਾ ਬੰਦ ਹੋਵੇ ਕਿਉਂਕਿ ਇਸ ਨਾਲ ਰੋਂਗ ਸਾਈਡ ਆਉਣ ਦੇ ਨਾਲ ਜਿਹੜੇ ਆਹ ਟਰਨ ਟਰਨ ਲੈਂਦੇ ਨੇ ਦਰਲ ਲੰਦ ਨੇ ਤਾਂ ਇਹ ਜਿਹੜੇ ਹਾਈਵੇ ਦੇ ਬੱਸਾਂ ਆਂਦੀਆਂ ਨੇ ਜਿਹੜੀਆਂ ਵੱਡੀਆਂ ਜਿਹਨਾਂ ਨੇ ਸੁਮਰਾਲਾ ਤੋਂੋਂ ਨੂੰ ਕੜਨਾ ਹੁੰਦਾ ਵੱਡੀ ਟ੍ਰੈਫਿਕ ਦਾ ਪਿੱਛੇ ਲੰਬਾ ਇਜਾਮ ਲੱਗ ਜਾਂਦਾ ਉਹ ਦੇਖ ਉਹ ਰੋਂਗ ਸਾਈਡ ਆ ਰਿਹਾ ਜੀ ਉਹਨਾਂ ਦੇ ਕੋਲ ਜਾਮ ਲੱਗ ਗਿਆ ਹੁਣ ਹੁਣ ਉਹ ਦੇਖ ਕੇ ਪਿੱਛੇ ਮੁੜ ਰਹੇ ਨੇ ਕਿਉਂ ਕਿ ਕਿਉਂਕਿ ਜਿਹੜਾ ਇਹ ਟ੍ਰੈਫਿਕ ਆ ਕਿਤਨੇ ਕਿਤੇ ਨਿਯਮ ਨਹੀਂ ਧੱਜੇ ਉਡਾ ਰਿਆ ਮਾਨਯੋਗ ਟ੍ਰੈਫਿਕ ਪੁਲਿਸ ਪੂਰਾ ਜੋਰ ਲਾਉਣ ਲੱਗੀ ਹੋਈ ਹੈ ਕਿ ਇਹ ਜਿਹੜਾ ਜਾਮ ਨਾ ਲੱਗੇ ਪਰ ਲੁਧਿਆਣਾ ਦੇ ਲੋਕ ਸੁਧਰਣ ਵਾਲੇ ਨਹੀਂ ਟ੍ਰੈਫਿਕ ਮੁਲਾਜ਼ਮ ਆ ਗਏ ਨੇ ਉਹ ਜਾਮ ਘੜਾ ਰਹੇ ਨੇ ਇਹ ਜਿਹੜੀ ਆ ਰਹੇ ਇਹ ਰੋਂਗ ਸਾਈਡ ਨੇ ਮੱਲੇ ਵਾਲਿਆ ਜੀ ਆਹ ਤੇ ਇੱਥੋਂ ਮੁੜੇ ਜਾਂਦੇ ਆ ਦੇ ਮੱਲੇ ਵਾਲੇ ਨੇ ਹਾਂ ਮੈਂ ਤੁਹਾਨੂੰ ਨਾਲ ਤਸਵੀਰਾਂ ਜਿਹੜੇ ਟ੍ਰੈਫਿਕ ਮੁਲਾਜ਼ਮ ਨੇ ਲੱਗੇ ਹੋਏ ਨੇ ਪੂਰੀ ਮਿਹਨਤ ਨਾਲ ਆਪਣੀ ਜਿਹੜੀ ਆ ਡਿਊਟੀ ਨਿਭਾ ਰਣੀ ਕਿਉਂਕਿ ਜਿਹੜਾ ਉਧਰੋਂ ਟ੍ਰੈਫਿਕ ਆਉਂਦਾ ਪਿਛਲੇ ਪਾਸਿਓਂ ਉਹ ਕਿੰਨਾ ਕਿਤੇ ਟ੍ਰੈਫਿਕ ਜਾਮ ਹੁੰਦਾ ਜਿਹੜੇ ਲੋਕ ਉਧਰੋਂ ਆਉਂਦੇ ਨੇ ਕਹੇ ਜਿਵੇਂ ਡਿਊਟੀ ਦੇ ਤਨਾਤ ਕੋਸੂ ਨਾਲ ਜਮ ਖੜੇ ਨੇ ਉਹਨਾਂ ਦਾ ਕਹਿਣਾ ਹੈ ਕਿ ਇਹ ਮਹੱਲੇ ਵਾਲੇ ਲੋਕ ਨੇ ਤਾਂ ਇੱਧਰੋਂ ਆਉਂਦੇ ਨੇ ਜਦ ਕਿ ਉਹ బోర్ਡ ਲੱਗਿਆ ਹੋਇਆ ਵਨਵੇ ਰੋਡ ਹੈ ਅੱਗੇ ਜਾਣਾ ਨਹੀਂ ਹੈ ਸੱਜੇ ਮੁੜਨਾ ਇੱਥੋਂ ਤੁਸੀਂ ਅੰਦਰ ਜਾ ਸਕਦੇ ਹੋ ਤੁਸੀਂ ਚੋਂ ਤੁਸੀਂ ਅੰਦਰ ਜਾ ਸਕਦੇ ਹੋ ਪਰ ਤੁਸੀਂ ਪੁਲ ਜਿਹੜਾ ਪਾਰ ਨਾ ਕਰੋ ਉਧਰੋਂ ਜਿਹੜਾ ਟ੍ਰੈਫਿਕ ਆਂਦਾ ਉਹ ਬਿਲਕੁਲ ਸਹੀ ਰਸਤੇ ਜਾ ਰਿਹਾ ਆਪਣਾ ਜਿਹੜਾ ਮੇਰੇ ਸੱਜੇ ਪਾਸੇ ਟ੍ਰੈਫਿਕ ਹੈ ਜਿਹੜਾ ਉਹ ਗਲਤ ਹੈ ਉਹ ਕਿਤਨਾ ਕਿਤੇ ਗਲੀਆਂ 'ਚ ਵੜ ਕੇ ਬਾਹਰ ਨਿਕਲ ਕੇ ਆਪਣਾ ਪੁਲ ਚੜੇ ਇੱਕ ਚੀਜ਼ ਹੋਰ ਹੈ ਜਿਹੜੀ ਰੋਕ ਦੁਗਰੀ ਵਾਲੀ ਸਾਈਡ ਤੋਂ ਆਉਂਦੀ ਹੈ ਇੱਕ ਤਾਂ ਤੁਹਾਨੂੰ ਮੈਂ ਦਿਖਾਤਾ ਵੀ ਜਿਹੜਾ ਪੁਲ ਚੜਦੇ ਨੇ ਲੋਕ ਪੁਲ ਦੇ ਥੱਲੇ ਘੁੰਮ ਕੇ ਆਉਂਦੇ ਨੇ ਜਿਹੜਾ ਜਾਮ ਲੱਗਦਾ ਇੱਕ ਚੀਜ਼ ਹੋਰ ਆ ਜਿਹੜੇ ਲੋਕ ਦੁਗਰੀ ਵਾਲੀ ਸਾਈਡ ਤੋਂ ਆਉਂਦੇ ਨੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਕੈਮਰਾ ਦਿਖਾ ਦਿਓ ਇੱਕ ਵਾਰੀ ਜਿਹੜੇ ਲੋਕ ਦੁਗਰੀ ਵਾਲੀ ਸਾਈਡ ਤੋਂ ਆਉਂਦੇ ਨੇ ਉਹ ਸਿੱਧਾ ਇੱਥੋਂ ਰਾਈਟ ਹੋ ਕੇ ਆਤਮਬਾਰਕ ਦੇ ਘੁੰਮ ਕੇ ਉਹ ਪੁਲ ਚੜਦੇ ਨੇ ਤਕਰੀਬਨ ਜ਼ਿਆਦਾਤਰ ਲੋਕ ਇਹ ਜਿਹੜਾ ਕੱਟ ਆ ਆਤਮਬਾਰਕ ਵਾਲਾ ਸਾਹਮਣੇ ਜਿਹੜਾ ਏਸੀਪੀ ਸਾਊਥ ਦਾ ਜਿਹੜਾ ਆਫਿਸ ਹੈ ਉਹਦੇ ਸਾਹਮਣੇ ਜਿਹੜਾ ਕੱਟ ਬਣਿਆ ਹੋਇਆ ਇਹ ਵੀ ਜਿਹੜਾ ਕੱਟ ਹੈ ਇਹ ਵੀ 4 ਘੰਟੇ ਜਿਹੜਾ ਬੰਦ ਕਰ ਦਿੱਤਾ ਜਾਊਗਾ ਕਿਉਂਕਿ ਜਿਨ੍ਹਾਂ ਨੇ ਲੰਘਣਾ ਜਿਨ੍ਹਾਂ ਨੇ ਲੰਘਣਾ ਵਾ ਉਹ ਰੋਡ ਜਿਹੜਾ ਬੰਦ ਕੀਤਾ ਜਾਊਗਾ ਉਹ ਇਧਰੋਂ ਆ ਕੇ ਡੁੱਗਰੀ ਤੋਂ ਆ ਕੇ ਸਿੱਧਾ ਬੱਸ ਸਟੈਂਡ ਵਾਲੇ ਪੁਲ ਦੇ ਉੱਥੱਲੇ ਜੀ ਘੁੰਮ ਕੇ ਪ੍ਰੀਸ ਪੈਲਸ ਹੋ ਕੇ ਉਹ ਸਮਰਾਲਾ ਚੌਕ ਵਾਲਾ ਪੁਲ ਚੜ੍ਹਨ ਜਿਨ੍ਹਾਂ ਨੇ ਸਮਰਾਲਾ ਚੌਕ ਨੂੰ ਜਾਣਾ ਦੂਜੀ ਗੱਲ ਜਿਹੜੇ ਲੋਕ ਇਧਰੋਂ ਆਉਂਦੇ ਨੇ ਪੁਲ ਦੇ ਪੁਲ ਵਾਲੇ ਪਾਸਿਓ ਉਹ ਜਿਨ੍ਹਾਂ ਨੇ ਇੱਥੇ ਦੁਕਾਨਾਂ ਤੇ ਜਾਣਾ ਹੈਗਾ ਮਾਰਕੀਟ ਦੇ ਦੁਗਰੀ ਮਾਰਕੀਟ ਜਾਣਾ ਉਹ ਵੀ ਅੱਗੇ ਅੱਗੇ ਟਰਨ ਲੈਣਗੇ ਅੱਗੇ ਟਰਨ ਲੈ ਕੇ ਜਿਹੜੀਆਂ ਦੁਕਾਨਾਂ ਆਪਣੀਆਂ ਤੇ ਜਿਹੜੀ ਵਿਜ਼ਿਟ ਕਰਨਗੇ ਦੂਜੀ ਤੀਸਰੀ ਗੱਲ ਦੁਗਰੀ ਵਾਲੇ ਸਾਈਡ ਤੋਂ ਜਿਨ੍ਹਾਂ ਨੇ ਮੈਂ ਦੁਬਾਰਾ ਫੇਰ ਰਿਪੀਟ ਕਰੂੰਗਾ ਦੁਗਰੀ ਵਾਲੀ ਸਾਈਡ ਤੋਂ ਜਿਨ੍ਹਾਂ ਨੇ ਸਮਰਾਲਾ ਚੌਂਕ ਨੂੰ ਜਾਣਾ ਉਹ ਇਸ ਘਟ ਤੋਂ ਨਹੀਂ ਮੁੜਨਗੇ ਉਹ ਬੱਸ ਸਟੈਂਡ ਦੇ ਥੱਲੇ ਘੁੰਮ ਕੇ ਪ੍ਰੀਤ ਪਲਸ ਹੋ ਕੇ ਉਪਰੋਡੋ ਟਰਨ ਲੈ ਕੇ ਸਾਰਾ ਘੁੰਮ ਕੇ ਉਹ ਸਿੱਧਾ ਟ੍ਰੈਫਿਕ ਜਿਹੜਾ ਕੰਟਰੋਲ ਕਰ ਹੋਏਗਾ ਇਹ ਹਦਾਇਤਾਂ ਨੇ ਮਾਨਯੋਗ ਪੁਲਿਸ ਕਮਿਸ਼ਨਰ ਲੁਧਿਆਣਾ ਟ੍ਰੈਫਿਕ ਦੀਆਂ ਰੋਜ਼ਾਨਾ ਜਿਹੜਾ ਇਹ 4 ਘੰਟੇ ਜਿਹੜਾ ਇਹ ਪੁਲ ਦੇ ਕੋਲ ਕੱਟ ਇੱਕ ਆਦੁੱਗਰੀ ਵਾਲਾ ਕੱਟ ਜਿਹੜਾ ਬੰਦ ਹੋਵੇਗਾ